ਅਸੀਂ ਨਾ ਰਾਤ ਸਪੈਸ਼ਲ ਪੁੱਛਣ ਗਏ ਸੀ ਬਾਬਾ ਜੀ ਨੂੰ ਗੱਲ ਇੱਕ ਵੀ ਜਗ- ਅਹ ਜਗਜੀਤ ਆਂਦਾ ਵੀ ਜਿੱਥੇ ਮੈਂ ਨਾਕਾ ਲਾਇਆ ਹੋਇਆ ਨਾ,
ਹੂੰ।
ਉੱਥੋਂ ਕਹਿੰਦਾ ਆਵਾਜ਼ਾਂ ਆਉਂਦੀਆਂ ਅਜੀਬ ਜੀ। ਮੈਂ ਕਿਹਾ ਵੀ ਜਿਹੜੇ ਇਲਾਕੇ ਤੂੰ ਉੱਧਰ ਨਾ ਗਿੱਦੜ ਬਹੁਤ ਰਹਿੰਦੇ ਆ, ਕੁੰਥਲੇ ਕੋਲੇ ਆ ਉੱਥੇ ਜਿੱਥੋਂ ਰੇਤਾ ਆਉਂਦੀ ਹੈ।
ਹਾਂ ਹਾਂ।
ਤੇ ਮੈਂ ਕਿਹਾ ਵੀ ਹੋ ਸਕਦਾ ਵੀ ਉੱਥੋਂ ਗਿੱਦੜਾਂ ਦੀਆਂ ਆਵਾਜ਼ਾਂ ਆਉਣ।
ਹੂੰ।
ਆਂਦਾ ਨਹੀਂ, ਗਿੱਦੜ ਦੀ ਆਵਾਜ਼ ਵੀ ਨਹੀਂ। ਮੈਂ ਕਿਹਾ ਫਿਰ ਉਹ ਜਿਹੜਾ ਲਾਲ ਜਿਹਾ ਕਬੂਤਰ ਹੋ ਜਾਂਦਾ ਊ ਊ ਊ ਜੀ ਕਰਦਾ, ਆਪਣੇ ਵੀ ਅੱਜ ਕੱਲ੍ਹ ਹੁੰਦੇ ਤੇ ਨਾ, ਕਹਿੰਦਾ ਉਹ ਵੀ ਨਹੀਂ। ਕਹਿੰਦਾ ਵੀ ਆਵਾਜ਼ ਵੀ ਮੰਨ ਲਾ ਵੀ ਕੋਈ ਚੀਕਦਾ ਹੋਵੇ।
ਅੱਛਾ।
ਤੇ ਇੱਕਦਮ ਆਵਾਜ਼ ਕਹਿੰਦਾ ਵੱਧ ਜਾਂਦੀ ਹੈ ਤੇ ਕੁੱਤੇ ਕਹਿੰਦਾ ਜਿਹੜੇ ਦੂਰ ਭੌਂਕਦੇ ਪਏ ਨੇ, ਕਹਿੰਦਾ ਸਾਡੇ ਟੈਂਟ ਆ ਜਾਂਦੇ ਟੈਂਟ ਕੋਲ ਸਾਡੇ ਕੋਲ। ਤੇ ਆਂਦਾ ਕਿ ਆਵਾਜ਼ ਇੱਕਦਮ ਮਤਲਬ ਐ ਲੱਗਦੀ ਜਿਵੇਂ ਨੇੜੇ ਆ ਜੂਗੀ ਹੁਣ ਵੀ ਸੜਕੋਂ ਪਾਰ ਤੱਕ, ਥੋੜੀ ਦੇਰ ਬਾਅਦ ਹਟ ਜਾਂਦੀ ਕਹਿੰਦਾ। ਤੇ ਡੇਢ ਵਜੇ ਸ਼ੁਰੂ ਹੁੰਦੀ ਕਹਿੰਦਾ, ਇਹ ਘੱਟੋ ਘੱਟ ਅੱਧਾ ਪੌਣਾ ਘੰਟਾ ਕੰਮ ਚੱਲਦਾ ਤੇ ਚੱਲਦਾ ਰੋਜ਼ਾਨਾ ਕਹਿੰਦਾ।
ਅੱਛਾ। ਹੂੰ।
ਤੇ ਮੈਂ ਕਿਹਾ ਵੀ ਚੱਲ ਫਿਰ ਬਾਬਾ ਜੀ ਨੂੰ ਪੁੱਛ ਕੇ ਆਉਂਦੇ ਪਹਿਲਾਂ ਆਪਾਂ। ਤੇ ਬਾਬਾ ਜੀ ਨੇ ਗੱਲ ਸੁਣਾਈ, ਬਾਬਾ ਜੀ ਆਂਦੇ ਵੀ ਅਸੀਂ ਨਾ ਨਿੱਕੇ ਹੁੰਦੇ ਬਾਜਰੇ ਦੀ ਰਾਖੀ ਬੈਠੇ ਹੋਣਾ ਤੇ ਬਾਗੜੀਆਂ ਆਖਿਆ ਵੀ ਮੇਰੇ ਪਾਪੇ ਨੂੰ ਵੀ ਇਹ ਵਿਆਹ ਖੇਤ ਤੁਸੀਂ ਨਾ ਲਓ, ਵੀ ਇੱਥੇ ਕੋਈ ਨਾ ਬੱਚਾ ਨਿੱਕਾ ਹੁੰਦਾ ਕਿ ਪਿਆਸਾ ਮਰਿਆ ਸੀ ਤੇ ਉਹਦੀ ਰੂਹ ਫਿਰਦੀ ਹੈ ਇੱਥੇ। ਬਾਬਾ ਜੀ ਜਗਤਾਰ ਸਿੰਘ ਨੇ ਗੱਲ ਸੁਣਾਈ। ਤੇ ਆਂਦੇ ਵੀ ਆਦਾ ਸੀ ਛੋਟੇ ਹੀ ਸੀਗੇ ਉਦੋਂ, ਤੇ ਕਹਿੰਦਾ ਅਸੀਂ ਰਾਤ ਨੂੰ ਬਾਜਰੇ ਰਾਖੀ, ਕਹਿੰਦਾ ਭਰਾ ਮੇਰਾ ਆਂਦਾ ਇਹ ਵੇਖੀ ਜੂਗੀ, ਉਹ ਥੋੜਾ ਵੱਡਾ ਸੀਗਾ, ਆਂਦਾ ਇਹ ਕੋਈ ਨਹੀਂ ਹੁੰਦਾ, ਐਵੇਂ ਬਾਗੜੀ ਝੂਠ ਮਾਰਦੇ ਵੀ ਇਹ ਸਰਦਾਰ ਇੱਥੇ ਨਾ ਆਉਣ ਤੇ ਕੋਈ ਨਹੀਂ ਹੁੰਦਾ ਕਿ ਵੀ ਆਪਾਂ ਲੈ ਲੈਨੇ ਖੇਤ। ਤੇ ਕਹਿੰਦੇ ਰਾਤ ਨੂੰ ਬਾਜਰੇ ਰਾਖੀ ਬਹਿ ਗਏ ਤੇ ਉਹੀ ਗੱਲ ਹੋਈ, ਰਾਤ ਨੂੰ ਆਵਾਜ਼ ਆਈ ਬੱਚੇ ਦੇ ਰੋਣ ਦੀ। ਤੇ ਆਂਦੇ ਵੀ ਜਦੋਂ ਸਾਨੂੰ ਸ਼ੁਰੂ ਤੋਂ ਆਵਾਜ਼ ਸੁਣੀ ਨਾ, ਆਂਦੇ ਸੀ ਨਾ ਕੀਰਤਨ ਸੋਹਿਲਾ ਪੜਨ ਲੱਗ ਪਏ ਦੋਵੇਂ ਭਰਾ, ਅੱਧਾ ਅੱਧਾ ਆਉਂਦਾ ਸੀ ਵੀ ਜਿੱਥੋਂ ਮੈਨੂੰ ਭੁੱਲ ਜਾਏ ਉੱਥੋਂ ਉਹਨੂੰ ਵੀ।
ਹੂੰ ਹੂੰ।
ਕਹਿੰਦਾ ਵੀ ਇੱਕ ਆਪਾਂ ਆਮ ਗੱਲ ਸੁਣੀ ਹੁੰਦੀ ਹੈ ਵੀ ਕੀਰਤਨ ਸੋਹਿਲਾ ਆਪਾਂ ਮਤਲਬ ਪੜ੍ਹੀਏ ਤੇ ਰੂਹਾਂ ਜਾਂ ਮਤਲਬ ਡਰ ਨਹੀਂ ਲੱਗਦਾ, ਰੂਹਾਂ ਨੇੜੇ ਨਹੀਂ ਆਉਂਦੀਆਂ।
ਆ ਕੁਛ ਉਹਨੂੰ ਆਉਂਦਾ ਸੀ, ਹਾਂ।
ਤੇ ਬਾਬਾ ਜੀ ਆਂਦੇ ਵੀ ਇਹ ਵੀ ਮੇਰੇ ਆਪਦੇ ਨਾਲ ਖੁਦ ਨਾਲ ਬੀਤੀ ਹੋਈ ਆ ਵੀ ਬੱਚੇ ਦੇ ਰੋਣ ਦੀ ਆਵਾਜ਼ ਆਇਆ ਕਰੇ ਤੇ ਸਾਡੇ ਜਿੱਥੇ ਖੇਤ ਦੀ ਹੱਦ ਸ਼ੁਰੂ ਹੁੰਦੀ ਹੈ ਉੱਥੋਂ ਮੁੜ ਜਾਇਆ ਕਰੇ।
ਤੇ ਕੀਰਤਨ ਸੋਹਲੇ ਜਿੰਨੀ ਤਾਕਤ ਹੈ ਜਿੱਥੇ ਉਹ ਮਨ ਲੱਗਦਾ ਪੜਨ ਡਏ ਸੀ।
ਹਾਂ ਹਾਂ, ਫਿਰ ਆਂਦਾ ਵੀ ਪਾਪਾ ਇਹਨਾਂ ਦਾ ਨਿਹੰਗ ਏ, ਫਿਰ ਉਹਨੇ ਕੋਈ ਪਾਠ ਕੀਤਾ, ਫਿਰ ਉਸ ਤੋਂ ਬਾਅਦ ਫਿਰ ਕਹਿੰਦੇ ਨਹੀਂ ਆਵਾਜ਼ ਆਈ।
ਹੂੰ ਹੂੰ।
ਮਤਲਬ ਇਹ ਗੱਲ ਸੱਚਾਈ ਹੋ ਸਕਦੀ ਵੀ ਇਹ ਹੁੰਦੀਆਂ। ਤੇ ਉਹ ਫਿਰ ਮੈਂ ਜਗਜੀਤ ਨੂੰ ਕਿਹਾ ਸੀ ਵੀ ਉੱਥੇ ਮਾੜੀ ਖੋਜ ਕਰ ਵੀ ਉੱਥੇ ਕੀ ਉਹਦਾ। ਉਹ ਕਹਿੰਦਾ ਵੀ ਅੰਗਰੇਜ਼ਾਂ ਦੇ ਟਾਈਮ ਤੇ ਨਾ ਉੱਥੇ ਥੋੜਾ ਜਿਹਾ ਦੂਰ ਹੀ ਉਹ ਬਣਾਇਆ ਸੀ, ਉਹ ਤਸੀਹੇ ਦੇਣ ਵਾਸਤੇ ਨਹੀਂ ਬਣਾਇਆ ਹੁੰਦਾ,
ਅੱਛਾ।
ਅੱਛਾ।
ਇੰਟਰੋਗੇਸ਼ਨ ਸੈਂਟਰ ਆ, ਵੀ ਉੱਥੇ ਲਿਆ ਕੇ ਬੰਦਾ ਸਾੜ ਦਿੰਦੇ ਸੀ ਇਹ।
ਅੱਛਾ।
ਵੀ ਜਿਹੜੇ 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 ਬਾਗੀ ਹੁੰਦੇ ਸੀ ਜਾਂ ਜਿਹੜੇ ਸੀਗੇ ਉਹਨਾਂ ਨੂੰ
ਆ ਵੀ ਕੁੱਟਦੇ ਕੱਢਦੇ ਸੀ ਜਾਂ ਸਾੜਦੇ।
ਹੂੰ।
ਉੱਥੇ ਲਿਆ ਕੇ ਸਾੜ ਦਿੰਦੇ ਸੀ। ਵੀ ਪਿੰਡਾਂ ਤੋਂ ਉਹਨੇ ਪੁੱਛਿਆ ਵੀ ਹੋ ਸਕਦਾ ਵੀ ਉਹਦੀਆਂ ਆਵਾਜ਼ਾਂ ਆਉਣ।
ਹੋ ਸਕਦਾ,
ਹੈਂ,
ਹੋ ਸਕਦਾ।
ਹੋ ਸਕਦੀਆਂ। ਤੇ ਬਾਬੇ ਨਾਲ ਤਾਂ ਆਪਣਾ ਬੀਤੀ ਹੈ ਨਾ, ਫਿਰ ਜਿਹਦੇ ਨਾਲ ਨਹੀਂ ਬੀਤੀ ਹੁੰਦੀ ਉਹ ਤਾਂ ਕਹੂਗਾ ਵੀ ਝੂਠ ਹੈ, ਜਿਹਦੇ ਨਾਲ ਬੀਤੀ। ਹੁਣ ਹੁਣ ਜਗਜੀਤ ਉਹ ਡਰਦਾ ਵੀ ਡਰ ਹੁੰਦਾ ਹੀ ਹੈ ਬੰਦੇ ਨੂੰ ਇੱਕ ਵਾਰੀ।
ਆਹੋ।
ਉਹ ਕਹਿੰਦਾ ਫਿਰ ਅਸੀਂ ਤਾਂ ਕਮਰੇ 'ਚ ਵੜ ਜਾਂਦੇ, ਫਿਰ ਕਹਿੰਦਾ ਅਸੀਂ ਤਾਂ ਆਰਾਮ ਨਾਲ ਫਿਰ ਕਹਿੰਦਾ ਪਾਠ ਕਰਨਾ, ਫਿਰ ਅਸੀਂ ਬਾਹਰ ਨਹੀਂ ਜਾਂਦੇ ਫਿਰ ਕਹਿੰਦਾ ਉਨੀ ਦੇਰ। ਇੰਨਾ ਵੇਖ ਲਾ ਵੀ ਉਹ ਤੁਸੀਂ ਦੱਸੋ ਵੀ ਇਹ ਚੀਜ਼ਾਂ ਹੁੰਦੀਆਂ ਕਿ ਨਹੀਂ ਹੁੰਦੀਆਂ?
ਹੁੰਦੀਆਂ ਹੋਣਗੀਆਂ।
ਚੀਜ਼ਾਂ ਤਾਂ ਹੁੰਦੀਆਂ ਨੇ, ਹੁੰਦੀਆਂ ਨੇ।
ਹੋਣਗੀਆਂ ਕਿ ਹੁੰਦੀਆਂ ਨੇ? ਹੁੰਦੀਆਂ ਨੇ।
ਮੇਰੀ ਮਾਸੀ ਦਾ ਮੁੰਡਾ ਨਾ ਰਾਂਚੀ ਗਿਆ ਸੀਗਾ, ਬੜਾ ਚਿਰ ਹੋ ਗਿਆ।
ਹੂੰ ਹੂੰ
ਉਦੋਂ ਟਾਵਰ ਬਣਾਉਂਦੇ ਹੁੰਦੇ, ਟਾਵਰ ਟਾਵਰ ਲਾਉਂਦੇ ਸੀਗੇ ਉਹ।
ਹੂੰ ਹੂੰ ਕਾ ਗਿਆ ਸੀ, ਮੈਨੂੰ ਪਤਾ ਹੈ।
ਉਹਨੂੰ ਉੱਥੇ ਇੱਕ ਮਤਲਬ ਇਸ ਤਰ੍ਹਾਂ ਹੀ ਰੂਹ ਵੇਖਦੀ ਸੀਗੀ, ਚਿੱਟੇ ਕੱਪੜੇ ਪਾਏ ਹੁੰਦੇ ਸੀ ਉਹਨੇ, ਤੇ ਉਹ ਥੋੜ੍ਹਾ ਫਿਰ ਉਵੇਂ ਵੀ ਅਪਸੈਟ ਹੋ ਗਿਆ ਸੀਗਾ,
ਹੂੰ ਹੂੰ
ਤੇ ਵੇਖਦੀ ਉਹਨੂੰ ਹੀ ਸੀਗੀ। ਉਹ ਕੱਪੜੇ ਧੋਣ ਜਾਂਦਾ ਸੀ ਜਿਵੇਂ ਨਦੀ ਨੁਦੀ ਤੇ ਜਾਂ ਇਸ ਤਰ੍ਹਾਂ, ਉਦੋਂ ਉਹਨੂੰ ਆਂਦਾ।
ਨਹੀਂ ਤੇ ਬਾਬੇ ਤਾਂ ਆਂਦੇ ਨੇ ਵੀ ਰੂਹਾਂ ਹੁੰਦੀਆਂ ਨਹੀਂ ਆ, ਮਤਲਬ ਰੂਹਾਂ ਉੱਤੇ ਕੋਈ ਆਪਦਾ।
ਫਿਰ ਉਹਨੂੰ ਇੱਥੋਂ
ਹੁੰਦੀਆਂ। ਰਾਤ ਬਾਬਾ ਜੀ ਨੇ ਗੱਲ ਦੱਸੀ, ਬਾਬਾ ਜੀ ਕਹਿੰਦੇ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਚੰਗੀਆਂ ਤੇ ਇੱਕ ਮਾੜੀਆਂ।
ਹੂੰ।
ਭਟਕਦੀਆਂ ਚੰਗੀਆਂ ਰੂਹਾਂ ਵੀ ਨੇ, ਕਿਉਂਕਿ ਉਹਨਾਂ ਨੂੰ ਕੁੱਖ ਨਹੀਂ, ਮਤਲਬ ਜਿੰਨੀ ਉਹਨਾਂ ਭਗਤੀ ਕੀਤੀ ਹੁੰਦੀ ਨਾ, ਉਹਨਾਂ ਨੂੰ ਉਸ ਹਿਸਾਬ ਨਾਲ ਕੁੱਖ ਨਹੀਂ ਮਿਲਦੀ ਉਹਨਾਂ ਨੂੰ, ਤੇ ਉਹ ਉਹ ਵੀ ਭਟਕਦੀਆਂ ਨੇ। ਜਦੋਂ ਉਹਨਾਂ ਨੂੰ ਕੋਈ ਚੰਗੀ ਕੁੱਖ ਮਿਲਦੀ ਨਾ ਵੀ ਹਾਂ ਵੀ ਇਹ ਮਤਲਬ ਵੀ ਭਗਤੀ ਵਾਲੀ ਹੈ ਮਾਤਾ ਜਾਂ ਹਾਂ, ਫਿਰ ਉਹ ਉੱਥੇ ਜਨਮ
ਆ ਭਗਤੀ ਵਾਲੀ ਰੂਹ ਜਿਹੜੀ ਹੁੰਦੀ ਹੈ।
ਆ ਵੀ ਅੱਗੋਂ ਵੀ ਕੋਈ ਨਹੀਂ ਪਵਿੱਤਰ ਕੁੱਖ
ਲੈਂਦੀਆਂ।
ਹੂੰ ਹੂੰ
ਜਾਂ ਕੋਈ ਮਤਲਬ ਪਰਮਾਤਮਾ ਦਾ ਨਵਾਜਾ ਹੋਇਆ ਕੋਈ।
ਹਾਂ ਹਾਂ, ਫਿਰ ਉਹ ਉੱਥੇ ਜਨਮ ਲੈਂਦੀਆਂ। ਹਾਂ, ਤੇ ਜਿਹੜੀਆਂ ਮਾੜੀਆਂ ਨੇ ਇਹ ਫਿਰ ਇਹਨਾਂ ਤਾਂ ਵੈਸੇ ਹੀ ਨਹੀਂ ਪ੍ਰਮਾਤਮਾ ਦਾ ਕੋਈ ਹੁਕਮ ਹੁੰਦਾ ਤੇ ਨਾ ਹੀ ਕਿਤੇ ਵੜਦਾ, ਤੇ ਫਿਰ ਇਹ ਲੋਕਾਂ ਦੇ ਫਿਰ ਦੂਜਿਆਂ ਦੇ ਸਰੀਰ ਲੱਭਦੀਆਂ ਨੇ ਜੀਂਦਿਆਂ ਦੇ, ਮਤਲਬ ਇਹ ਐ ਫਿਰਦੀਆਂ ਰਹਿੰਦੀਆਂ ਫਿਰ।
ਹੂੰ।
ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਤੇ ਕਹਿੰਦੇ ਵੀ ਜਿਹੜੀ ਮੰਨ ਲਾ ਵੀ ਆਪਣੇ ਘਰ 'ਚ ਵੀ ਕਿਤੇ ਚੰਗੀ ਰੂਹ ਦਾ ਪਹਿਰਾ ਹੋਊਗਾ, ਰਾਤ ਨੂੰ ਆਪਾਂ ਆਮ ਕਹਿ ਦਿੰਦੇ ਆ, ਬਾਬੂ ਜਗਤਾਰ ਸਿੰਘ ਸਹੀ ਗੱਲ ਹੈ, ਕੋਲੋਂ ਵੀ ਕਹਿੰਦਾ ਵੀ ਰਾਤ ਨੂੰ ਕਈ ਵਾਰ ਆਪਾਂ ਡੇਢ ਵਜੇ ਜਾਂ ਦੋ ਵਜੇ ਇੱਕਦਮ ਝਟਕੇ ਨਾਲ ਆਪਾਂ ਜਾਗ ਖੁੱਲ ਜਾਂਦੀ ਹੈ।
ਹਾਂ ਹਾਂ
ਉਹ ਆਪਣੇ ਘਰ ਚੰਗੀ ਰੂਹ ਦਾ ਪਹਿਰਾ ਹੁੰਦਾ, ਫਿਰ ਉਹ ਕਹਿੰਦੀ ਵੀ ਉੱਠ ਵੀ ਨਾਮ ਜਪ।
ਹੂੰ।
ਰਾਤ ਨੂੰ ਮਤਲਬ ਡੇਢ ਵਜੇ ਢਾਈ ਵਜੇ ਕਈ ਵਾਰੀ ਆਉਂਦੀ ਨਾ, ਤੇ ਫਿਰ ਜਿਹੜਾ ਦਾਬਾ ਪਾਉਂਦੀਆਂ ਨੇ ਉੱਤੋਂ ਮਤਲਬ ਗਲਾ ਨੱਪ ਲਿਆ ਜਾਂ ਕੁਛ, ਉਹ ਮਾੜੀਆਂ ਹੁੰਦੀਆਂ
ਨਹੀਂ, ਉਹ ਆਪਾਂ ਨੂੰ ਦੇਖਦੀਆਂ ਨੇ ਰੂਹਾਂ।
ਹੈਂ, ਉਹ ਵੇਖਦੀਆਂ ਆਪਾਂ ਨੂੰ। ਉਹ ਤਾਂ ਫਿਰ ਮਹਾਰਾਜ ਨੇ ਸੂਖਸ਼ਮ ਤੋਂ ਸੂਖਸ਼ਮ ਆਖੀਆਂ ਨਾ, ਉਹ ਤਾਂ ਸੂਖਸ਼ਮ ਤੋਂ ਸੂਖਸ਼ਮ ਨੇ।
ਨਹੀਂ, ਜਿਹੜੇ ਆਪਣੇ ਮਤਲਬ ਮਰ ਮੁਰ ਗਏ ਨੇ ਪੁਰਾਣੇ ਬੁੱਢੇ ਬਜ਼ੁਰਗ, ਉਹ ਸਾਰੇ ਇਸੇ ਤਰ੍ਹਾਂ ਫਿਰਦੇ ਨੇ।
ਹਾਂ, ਉਹ ਮੰਨ ਲਾ ਜੇ ਉਹਨਾਂ ਨੂੰ ਕਿਤੇ, ਹਾਂ ਉਹ ਮੰਨ ਲਾ ਵੀ ਉਹਨਾਂ ਨੂੰ ਕਿਤੇ ਨਹੀਂ ਗਾ ਕੋਈ ਮਤਲਬ ਕੁੱਖ ਮਿਲੀ ਜਾਂ ਕੋਈ ਸਰੀਰ ਨਹੀਂ ਮਿਲਿਆ, ਉਹਨਾਂ ਚਿਰ ਭਟਕਦੇ ਆ।
ਹੂੰ।
ਕਹਿੰਦੇ ਵੀ ਮਤਲਬ ਚੰਗੀਆਂ ਰੂਹਾਂ ਗੁਰੂ ਘਰ ਜਿਵੇਂ ਨੇੜੇ ਆ ਤੇ ਗੁਰੂ ਘਰਾਂ 'ਚ ਵੀ ਬਹਿ ਜਾਂਦੀਆਂ ਜਾ ਕੇ ਉੱਥੇ। ਕੋਈ ਮਤਲਬ ਵੀ ਬੀਬੀ ਜਾਊ ਵੀ ਜਿਹੜੇ ਜਿਹਦੇ ਬੱਚਾ ਹੋਣ ਵਾਲਾ, ਵੀ ਜਦੋਂ ਮਤਲਬ ਆਂਡੇ ਤੋਂ ਬਾਅਦ ਬੱਚਾ ਬ- ਵੀ ਬਣਨਾ ਹੈ, ਵੀ ਹੁਣ ਇਹ ਐਕਟਿਵ ਹੋਣਾ ਸ਼ੁਰੂ ਹੋ ਜਾਣਾ, ਉਸ ਤੋਂ ਬਾਅਦ ਫਿਰ ਉਹਨੂੰ ਮਹਾਰਾਜ ਦਾ ਹੁਕਮ ਹੁੰਦਾ ਵੀ ਜਾ ਵੀ ਆਹ ਤੇਰੇ ਲਈ ਸਹੀ ਹੈ।
ਨਹੀਂ, ਬਾਬਾ ਜੀ ਦੱਸੀਆਂ ਗੱਲਾਂ ਨੇ।
ਹਾਂ,
ਅੱਛਾ।
ਬਹੁਤ ਚੰਗੀ ਤਰ੍ਹਾਂ ਤਸੱਲੀ ਨਾਲ ਪੁੱਛ ਕੇ ਆਏ ਆ ਅਸੀਂ।
ਨਹੀਂ, ਜੇ ਰੂਹਾਂ ਹੁੰਦੀਆਂ ਨੇ ਉਹਦਾ ਕੋਈ ਇਲਾਜ ਵੀ ਹੁੰਦਾ ਹੋਊ।
ਇਲਾਜ ਤਾਂ ਜਿਸੇ ਪਰਮਾਤਮਾ ਨਾਮ ਤੋਂ ਉੱਤੇ ਤਾਂ ਕੋਈ ਇਲਾਜ ਨਹੀਂ ਆ।
ਇਲਾਜ।
ਕੀ ਗੱਲ ਹੈ?
ਵੀ ਜਿਵੇਂ ਮੰਨ ਲਾ ਉਹਨਾਂ ਦੇ ਨਾਂ ਦੇ ਪਾਠ ਹੋਣੇ ਜਾਂ ਉਹ ਇਹ ਨਾ ਬਾਬਾ ਬਘੇਲ, ਇਹ ਮੈਂ ਤੁਹਾਨੂੰ ਦੱਸਾਂ ਇਹ ਗੱਲ ਹੋਰ ਹੀ ਨਿੱਕੇ ਹੁੰਦੇ ਇੱਕ ਸੁਣੀ ਸੀ। ਅਸੀਂ ਨੋਰ ਰਿਹਾ ਕਰੀਏ ਤੇ ਰਾਤ ਨੂੰ ਸੁੱਤੇ ਵਿੱਚ ਚਪੇੜੇ ਵੱਜਿਆ ਕਰਨ, ਮੇਰੇ ਖੁਦ ਦੇ ਵੱਜੇ ਹੋਏ, ਕੋਈ ਝੂਠ ਨਹੀਂ ਆ। ਉਦੋਂ ਬਾਬੇ ਹਾਕਮ ਨੇ ਗੱਲ ਸੁਣਾਈ ਬਾਬਾ ਬਘੇਲ ਸਿੰਘ ਦੀ। ਬਾਬਾ ਬਘੇਲ ਸਿੰਘ ਜੀ ਫੌਜੀ ਸੀਗੇ ਤੇ ਇਹ ਆਂਦੇ ਵੀ ਉੱਥੇ ਨਾ ਵੀ ਇੱਕ ਕੁਆਟਰ ਇਹਨਾਂ ਨੂੰ ਦੇ ਦਿੱਤਾ ਵੀ ਉੱਥੇ ਕੋਈ ਨਾ ਰਿਹਾ ਕਰੇ, ਵੀ ਆਂਦੇ ਵੀ ਉੱਥੇ ਦੇਹ ਰਹਿੰਦਾ। ਬਾਬਾ ਜੀ ਆਂਦੇ ਵੀ ਚੱਲ ਵੇਖੀ ਜੂਗੀ ਰਹਿੰਦਾ, ਤੇ ਵੀ ਇਹਨਾਂ ਲੈ ਲਿਆ ਕੁਆਟਰ। ਤੇ ਆਂਦੇ ਵੀ ਉਹਨਾਂ ਰਾਤ ਨੂੰ ਆ ਕੇ ਤੰਗ ਕਰਿਆ ਕਰੇ ਵੀ ਸਾਰੇ ਟੱਬਰ ਨੂੰ ਹੀ, ਵੀ ਜਨਾਨੀਆਂ ਤੇ ਚੀਕਾਂ ਉਗਾਤੀਆਂ ਸੀ ਉਹਨੇ।
ਫਿਰ ਆਂਦੇ ਵੀ ਬਾਬਾ ਜੀ ਨੇ ਉੱਥੇ ਪਾਠ ਪੜ੍ਹਨਾ ਸ਼ੁਰੂ ਕੀਤਾ। ਪਹਿਲਾਂ ਕੀਰਤਨ ਸੋਹਿਲੇ ਦਾ ਪੜ੍ਹਿਆ। ਕੀਰਤਨ ਸੋਹਿਲੇ ਵਿੱਚ ਨਾ ਉਹਨਾਂ ਦੱਸਿਆ ਸੀ ਇੱਥੋਂ ਮਤਲਬ ਉਹ ਕਿਹੜੀ ਆਉਂਦੀ ਉਹ ਤਾਰਕਾ ਮੰਡਲ ਜਨਕ ਮੋਤੀ ਧੂਪ ਮੱਲਿਆਂ ਤੋਂ ਪਹੁੰਚ ਜਬਰੋਂ।
ਆਰਤੀ।
ਕਹਿੰਦੇ ਜਦੋਂ ਉੱਥੇ ਕੀ ਜਾਈ ਨਾ, ਉਦੋਂ ਸ਼ਾਂਤ ਹੋ ਜਾਇਆ ਕਰੇ। ਤੇ ਆਂਦੇ ਕਿ ਫੇਰ ਉਹਨਾਂ ਕਿਹਾ ਵੀ ਚੱਲ ਵੀ ਹੁਣ ਤਾਂ ਇੱਕ ਵਾਰੀ ਸ਼ਾਂਤ ਹੋ ਗਿਆ। ਅਗਲੇ ਤਾਂ ਬਾਬਾ ਜੀ ਚੱਲ ਗਏ ਡਿਊਟੀ ਤੇ, ਮਗਰੋਂ ਫਿਰ ਬੀਬੀਆਂ ਨੂੰ ਤੰਗ ਕੀਤਾ। ਫਿਰ ਉਹਨਾਂ ਬੀਬੀ ਨੂੰ ਮਤਲਬ ਕਿ ਉਹ ਵੀ ਸੁਨੇਹਾ ਭੇਜਿਆ ਵੀ ਬਾਬਾ ਜੀ ਨੂੰ ਆਖੋ ਵੀ ਉਹ ਤਾਂ ਵੀ ਅੱਜ ਫਿਰ ਤੰਗ ਕਰਨ ਡਿਆ। ਫਿਰ ਆਂਦੇ ਬਾਬਾ ਜੀ ਨੇ ਉਹ ਪਾਠ ਕੀਤਾ ਕਿ ਸੁਖਮਨੀ ਸਾਹਿਬ ਦਾ। ਸੁਖਮਨੀ ਸਾਹਿਬ ਦਾ ਜਦੋਂ ਪਾਠ ਹੱਦ ਤੱਕ ਪਹੁੰਚਿਆ ਨਾ, ਫਿਰ ਆ ਕੇ ਪੈਰੀ ਡਿੱਗ ਪਿਆ ਸੀ ਉਹ। ਹਾਂ, ਫਿਰ ਆਂਦਾ ਸੀ ਵੀ ਹੁਣ ਮੇਰੀ ਮੁਕਤੀ ਕਰਾਓ। ਫਿਰ ਫਿਰ ਉਹਨਾਂ ਕਿਹਾ ਵੀ ਜਾ ਕੇ ਤੂੰ ਬਹਿ ਗੁਰਦੁਆਰੇ, ਵੀ ਜਦੋਂ ਫਿਰ ਤੇਰੀ ਕਦੇ ਮੁਕਤੀ ਦਾ ਟਾਈਮ ਆਇਆ ਤੇ ਮਹਾਰਾਜ ਆਪੇ ਤੇਰੀ ਮੁਕਤੀ ਕਰ। ਤੇ ਹਾਂ ਹਾਂ ਫਿਰ ਉਹਨੇ ਕੁਝ
ਇਹ ਤੇ ਗੱਲ ਹੈ ਨਾ ਵੀ ਉਸ ਚੀਜ਼ ਦਾ ਕੋਈ ਇਲਾਜ ਵੀ ਤੇ ਦੱਸੋ, ਗੱਲਾਂ ਤੇ ਕਰੀ ਜਾਂਦੇ ਆਪਾਂ।
ਉਹ ਮਹਾਂਪੁਰਸ਼ਾਂ ਨੂੰ ਪਤਾ ਨਾ ਜਿਨ੍ਹਾਂ ਨੂੰ ਇਹ ਚੀਜ਼ਾਂ ਦੀਦੀਆਂ ਨੇ, ਤਜਰਬਾ ਹੈ ਨਾ।
ਚੀਜ਼ਾਂ ਫਿਰ ਫਿਰ ਉਹਨੇ ਕੁਝ ਚੀਜ਼ਾਂ ਮੰਗੀਆਂ ਸੀ। ਆ ਫਿਰ ਉਹਨੇ ਕੁਝ ਚੀਜ਼ਾਂ ਮੰਗੀਆਂ ਸੀ, ਆਂਦਾ ਸੀ ਵੀ ਜੇ ਮੈਨੂੰ ਉੱਥੇ ਗੁਰਦੁਆਰੇ ਭੇਜਣਾ ਤੇ ਫਿਰ ਮੇਰੇ ਨਾਲ ਆਹ ਚੀਜ਼ਾਂ ਦਿਓ, ਵੀ ਜਿਵੇਂ ਮੰਨ ਲਾ ਕੱਪੜੇ ਹੋ ਗਏ ਜਾਂ ਕੋਈ ਹੋਰ ਚੀਜ਼ਾਂ ਹੋ ਗਈਆਂ, ਵੀ ਇਹ ਦਿਓ ਮੇਰੇ ਨਾਲ। ਫਿਰ ਉਹ ਦਿੱਤੀਆਂ ਸੀ ਨਾਲ ਤੇ ਫਿਰ ਉੱਥੇ ਉਹ ਵੀ ਆਂਦੇ ਵੀ ਉਹ ਮੁੜ ਕੇ ਉੱਥੇ ਹੋ ਗਿਆ ਸੀ ਤੇ ਉਹਦੇ ਬਾਅਦ ਮੁਕਤੀ ਹੋ ਗਈ ਹੋਣੀ ਕਿਤੇ। ਵੀ ਇਹ ਬਾਬਾ ਬਘੇਲ ਸਿੰਘ ਨਾਲ ਮਤਲਬ ਬਹੁਤ ਪ੍ਰਚਲਿਤ ਹੈ ਗੱਲ ਬਾਬਾ ਬਘੇਲ ਸਿੰਘ ਬਾਰੇ।